ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ, ਤਿੰਨ ਤਾਜੀਆਂ ਸੂਈਆਂ, ਤਿੰਨ
ਵੀ ਉਧਰ ਲੈ
ਕੋਈ ਨਾ, ਮੈਂ ਆਪੇ ਬੋਲ ਦੂੰ, ਬਸ ਤੂੰ ਮੈਨੂੰ ਬਰਾਬਰ ਰੱਖ।
ਗੱਬਣਾ ਨੇ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ? ਵਧੀਆ।
ਵਧੀਆ ਵਧੀਆ ਵੀਰੇ, ਤੁਸੀਂ ਦੱਸੋ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਵਿਜੇ ਆ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵੀਰੇ।
ਨੇੜੇ ਪਿੰਡ ਬਾਈ?
ਨੇੜੇ ਬਾਈ ਆਪਾਂ ਨੂੰ ਸਲਾਬਤਪੁਰਾ ਵੀ 8 ਕਿਲੋਮੀਟਰ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ 8 ਕਿਲੋਮੀਟਰ ਤੇ ਭਦੌੜ ਵੀ 8 ਕਿਲੋਮੀਟਰ।
ਠੀਕ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਵੀਰੇ 9855383886।
ਠੀਕ ਆ, ਦੂਜਾ ਬੋਲ ਦੇ ਬਾਈ ਜੀ ਮਕੌਰ।
ਦੂਜੇ ਬੋਲ।
99686 063।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਡਾਕਟਰ ਸਾਹਿਬ।
ਪਹਿਲਾ ਸੂਆ।
ਹਾਂਜੀ,
ਆਰਡਰ ਬੜਾ ਚੰਗਾ ਹਨਾ। ਕਦੋਂ ਸੂਈ ਆ ਬਾਈ?
ਹਾਂਜੀ, ਸੀਲ ਠੰਡੀ ਬਾ ਕੱਲ ਹੀ ਸੂਈ।
ਇਹ ਸਵੇਰੇ ਤੜਕੇ ਸੂਈ ਹੈ ਜੀ ਕੱਲ।
ਬੱਚਾ ਕੀ ਦੇਤਾ ਬਾਈ?
ਫੀਮੇਲ ਹੈ ਜੀ ਮਗਰ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਬੈੱਡ ਚੰਗਾ, ਫੇਸ ਬਿਊਟੀ ਚੰਗੀ ਆ, ਥਣ ਬੜਾ ਕਮਾਲ ਦਾ ਲੱਗਿਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਨੰਬਰ 1।
ਹਜੇ ਤਾਂ ਡਾਕਟਰ ਸਾਹਿਬ ਬੰਨ ਆ ਬੈਠ ਨੇ ਖਾ ਪੀ ਕੇ, ਹਜੇ ਤਾਂ ਬੋਲੇ ਚ ਹੀ ਹੈ ਜੀ, ਕੱਲ ਸਵੇਰ ਦੀ ਵੀ ਸੂਈ ਵੀ ਹੈ।
ਅੱਛਾ ਠੀਕ ਆ, ਠੀਕ ਆ। ਕਿੰਨਾ ਬੋਲਾ ਦੱਸਿਆ ਸੀ?
11 ਕਿਲੋ ਬੋਲਾ ਤਿਆਰ ਆ ਡਾਕਟਰ ਸਾਹਿਬ, ਭਲਾ ਕੋਈ ਦੋ ਡੰਗ ਚੋਲੇ, ਭਲਾ ਚਾਰ ਡੰਗ ਚੋਲੇ।
ਨੈਟ ਤਿਆਰ ਆ ਹਨਾ। ਠੀਕ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ, ਚੰਗੀ ਆ ਬਾਹਰ ਚਮਕ ਚਮਕ।
ਬਾਕੀ ਆਪ ਵੀ ਬੱਚੇ ਹੀ ਆ ਡਾਕਟਰ ਸਾਹਿਬ, ਹਜੇ ਦੰਦਾਂ 'ਚ ਹੀ ਆ ਬੈੜ।
ਠੀਕ ਆ, ਦੰਦਾਂ ਜੀ ਆ ਹੈ।
ਹਾਂਜੀ,
ਠੀਕ ਆ, ਠੀਕ ਆ।
ਬਾਕੀ ਸੀਲ ਠੰਡੀ ਬਹੁਤ ਆ ਬਾਈ।
ਆਰਡਰ ਭਾਈ ਬੜਾ ਕਮਾਲ ਦਾ ਤਿਆਰ ਕਰਿਆ, ਬੋਲਾ ਵੀ ਚੰਗਾ ਦੱਸਿਆ।
ਕੋਈ ਜਿਵੇਂ ਮਰਜ਼ੀ ਚੋਈ ਜਾਵੇ ਡਾਕਟਰ, ਕੁੜੀ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਚੋਈ ਜਾਵੇ, ਕੋਈ ਵਾਹ ਵਾਸਤਾ ਹੀ ਹੈ ਨਹੀਂ ਬੈੜ ਨੂੰ।
ਠੀਕ ਆ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਵੀਰੇ ਕਰਾਉਣਾ 65 ਕਰਾ ਲਓ, 70 ਕਰਾ ਲਓ, ਹਨਾ, 60,000 ਦੀ ਬੈੜ ਦੇ ਦਾਂਗੇ।
ਠੀਕ ਆ, ਵਿੱਚੋਂ ਮਾਨਤਾਨ ਹੋ ਜੂ।
ਮਾਨ ਤਾਨ ਕਰਦਾ ਵੀਰੇ ਮੌਕੇ ਤੇ।
ਠੀਕ ਆ, 60,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਚੰਗਾ, ਚਵਾਈ ਚੰਗੀ ਦੱਸੀ ਆ ਬਾਈ ਨੇ, ਤੇ ਬੌਲਾ ਵੀ ਚੰਗਾ ਦੱਸਿਆ। ਬਾਕੀ ਦੁੱਧ ਵਾਧੂ, ਦਿਨ ਥੋੜੇ ਹੋਏ ਆ, ਚੰਗੀ ਆ ਵੈੜ ਅੰਗ।
ਹਾਂਜੀ,
ਅੱਗੇ ਬਾਈ 2 ਨੰਬਰ।
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਵੀ ਆ, ਆਹ ਬੱਚਾ ਇਹਦੇ ਮਗਰ, ਅੱਜ ਤੀਜਾ ਦਿਨ ਹੈ ਜੀ ਸੂਈ ਨੂੰ, ਤੇ ਦੁੱਧ ਇਹਦੇ ਥੱਲੇ ਵੀ 16-17 ਕਿਲੋ ਦੋ ਡੰਗ ਚੋ ਕੇ ਦੇ ਦਾਂਗੇ।
ਠੀਕ ਆ, ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਆਰਡਰ ਨੇੜ ਤੋਂ ਚੈੱਕ ਕਰਵਾਉਂਦੇ ਆ। ਥਣ ਚੰਗਾ, ਮੁੱਠੀ ਵਾਲਾ ਥਣ, ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ, ਨਾੜਾਂ ਨੂੜਾਂ ਚੰਗੀਆਂ, ਗੁਲਾਬੀ ਥਣ, ਕੱਲਾ ਕੱਲਾ ਥਣ, ਕੱਦ ਵੱਡ ਚੰਗਾ, ਠੰਡੀ ਠੰਡੀ ਫੁੱਲ।
ਫੁੱਲ ਠੰਡੀ ਹੈ ਜੀ, ਕੋਈ ਮਰਜ਼ੀ ਚੋਈ ਜਾਵੇ,
ਠੀਕ ਆ, ਠੀਕ ਠੀਕ ਠੀਕ।
ਦੰਦਾਂ 'ਚ ਹੀ ਹੈ ਬੈੜ ਬਾਕੀ ਇਹ ਵੀ।
ਦੰਦਾਂ ਜੀ ਮੁੱਲ ਭਰਾ ਦਾ
ਹਾਂਜੀ, ਮੁੱਲ ਵੀਰੇ ਇਹਦਾ 75,000 ਰੁਪਇਆ ਲੈਣ ਦੇਣਾ, ਮਾਨ ਤਾਨ ਮੌਕੇ ਤੇ ਕਰ ਦਾਂਗੇ।
ਮਾਨਤਾਨ ਹੋ ਜਾਊਗਾ। 75,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ
ਦੁੱਧ ਤਾਂ 20-22 ਕਿਲੋ ਹੀ ਦੇ ਦੇਣਾ ਬਾਈ ਇਹਨੇ।
ਦੁੱਧ ਤਾਂ 20-21 ਕਿਲੋ ਆਰਾਮਦਾਰੀ ਨਾਲ ਦਊਗੀ ਜੀ, ਹਜੇ ਬਾਕੀ ਤੀਜਾ ਚੌਥਾ ਹੀ ਦੇਣਾ ਸੂਈ ਨੂੰ।
ਤੇ ਜ਼ਰੂਰ। ਠੀਕ ਆ ਬਾਈ, ਠੀਕ ਆ। ਆਰਡਰ ਬਹੁਤ ਚੰਗਾ ਹਨਾ, ਆਰਡਰ ਕਮਾਲ ਦਾ ਤਿਆਰ ਕਰਿਆ, ਥਣ ਬੜਾ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਠੰਡੀ ਫੁੱਲ ਆ।
ਹਾਂਜੀ ਹਾਂ, ਜਿਵੇਂ ਮਰਜ਼ੀ ਕੋਈ ਜਿੱਧਰ ਮਰਜ਼ੀ ਬੈਠਾ ਚੋਈ ਜਾਵੇ ਡਾਕਟਰ, ਕੋਈ ਚੱਕਰ।
ਠੀਕ ਆ, ਕੋਈ ਚੱਕਰ ਹੀ ਨਹੀਂ ਨਾ। ਠੀਕ ਆ ਬਾਈ।
ਅੱਗੇ ਵੀਰੇ 3 ਨੰਬਰ ਨਗੀਨਾ ਜਰਸੀ।
ਇਹ ਵੀਰੇ ਨਾ ਪਿਛਲੀ ਵੀਡੀਓ ਜਿਹੜੀ ਆਪਾਂ ਪਾਈ ਸੀਗੀ, ਉਹ ਚ ਫੋਨ ਬਹੁਤ ਆਏ ਲੋਕਾਂ ਦੇ ਵੀ
ਹਾਂਜੀ, ਇਹ
ਠੀਕ ਆ, ਜਰਸੀ ਲਿਆਓ।
ਜਰਸੀ ਲਿਆਓ, ਜਰਸੀ ਲਿਆਓ, ਇਹ ਤਾਂ ਹੀ ਲਿਆਂਦੀ ਆ ਬਾਈ ਤੇ ਤੋਹਫਾ ਹੀ ਆ।
ਠੀਕ ਆ, ਲਿਆਂਦਾ ਵੀ ਨਗੀਨਾ ਹੀ ਹੈ।
ਹਾਂ ਹਾਂ ਵੀਰੇ,
ਠੀਕ ਆ, ਥਣ ਬੜਾ ਕਮਾਲ ਹੈ ਨਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ ਹਾਂਜੀ।
ਸੀਲ ਠੰਡੀ ਦਾ ਕੋਈ ਅੰਤ ਨਹੀਂ।
ਤੇ ਸੂਣ ਵਾਲੀ ਇੱਕ ਸੂਈ ਵੀ
ਸੂਈ ਵੀ ਆ ਡਾਕਟਰ ਸਾਹਿਬ, ਮਗਰ ਬੱਚੀ ਆ ਇਹਦੇ, ਉਹ ਖੜੀ
ਇਹ ਸੂਈ ਵੀ ਹੈ।
ਕਿਹੜੀ ਹੈ?
ਬੱਚੀ।
ਆਹ ਬੱਚੀ ਹੈ ਜੀ।
ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਹੈਗਾ ਤੇ 17-18 ਕਿਲੋ ਬੋਲਾ ਜਮਾ ਤਿਆਰ, ਆਪਣਾ ਚਾਰ ਡੰਗ ਚੋ ਕੇ ਲੈ ਜੂ।
ਠੀਕ ਆ, ਬੱਚਾ ਮਗਰ ਬੱਚੀ, ਬੱਚੀ ਬੜੀ। ਖੋਲ ਦੇ ਬਾਈ, ਫੇਸ ਫੂਸ ਦਿਖਾ। ਰਾਜੀ ਆ, ਠੀਕ ਆ, ਕੱਦ ਵੱਡ ਚੰਗਾ, ਦਰਮਿਆਨਾ ਜਿਹਾ ਕੱਦ ਆ, ਫੇਸ ਬੜਾ ਚੰਗਾ ਬਾਈ, ਥਣ ਬੜਾ ਕਮਾਲ ਦਾ, ਪੀੜੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ, ਫੇਸ ਦੇਖੋ ਬੱਚੇ ਦਾ ਕਿਆ
ਕਿਸੇ ਨੇ ਸਾਂਭੀ ਬੜੇ ਸ਼ੌਂਕ ਨਾਲ ਆ ਡਾਕਟਰ, ਭਲਾ ਉੱਤੇ ਮੰਜਾ ਡਾਲੇ, ਕਿਸੇ ਪਾਸੇ ਨਿੰਮਦਾ ਨਹੀਂ ਮੰਜਾ।
ਸਹੀ ਗੱਲ ਆ। ਸਹੀ ਗੱਲ ਆ ਬਈ। ਰਾਜੀ ਫੁੱਲ ਆ, ਥਣ ਹਵਾਨਾ ਚੰਗਾ, ਤੋਰਾ ਤਾਰਾ ਚੰਗਾ, ਨਗੀਨਾ ਹੀ ਆ ਬਈ, ਟੌਪ ਆ ਬੱਚੀ।
ਬਾਕੀ ਹਜੇ ਖਾ ਪੀ ਕੇ ਗਾਣੇ ਦੁੱਧ ਤੇ ਹੋਰ ਵੀ ਆ ਜਾਣਾ, 20-21 ਕਿਲੋ ਦੁੱਧ ਆਰਾਮਦਾਰੀ ਨਾਲ ਹੀ ਕੱਢੂਗੀ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਮੁੱਲ ਭਰਾ ਦਾ
ਮੁੱਲ ਵੀਰੇ ਇਹਦਾ 90,000 ਰੁਪਇਆ, ਮਾਨ ਤਾਨ ਕਰ ਦਾਂਗੇ ਡਾਕਟਰ ਸਾਹਿਬ।
ਮਾਨਤਾਨ ਹੋ ਜੂ 90,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੜ, ਜਾਤ ਬਰੀਡ ਫੁੱਲ ਆ, ਲੇਵਾ ਲੂਵਾ ਕਮਾਲ, ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵਿੱਥੀ ਤੇ ਥਣ ਲੱਗਿਆ ਤੇ ਸੂਈ ਸਵਾਈ, ਬੱਚਾ ਹੀ ਮਗਰ ਬੱਚੇ, ਬੱਚੇ ਵੀ ਕੁਆਲਿਟੀ ਵਾਲੀ ਆ।
ਹਾਂਜੀ।
ਲੈ ਚੱਲ ਬਾਈ। ਅੱਗੇ ਬਾਈ 4 ਨੰਬਰ। ਇਹ
ਇਹ ਵੀ ਡਾਕਟਰ ਸਾਹਿਬ ਜਰਸੀ ਆ, ਜਰਸੀ ਥੋੜੀ ਜਿਹੀ ਕ੍ਰਾਸ ਆ ਗਈ।
ਠੀਕ ਆ।
ਹਾਂਜੀ, ਇਹ ਲੈਂਦੀ ਆ ਮੰਨ ਲਓ ਵੀ ਹਫਤਾ ਲੈ ਜੇ, 10 ਦਿਨ ਲੈ ਜੇ, ਕੱਚੀ ਕੱਚੀ ਆ ਬੈ ਡਾਕਟਰ ਸਾਹਿਬ ਅਜੇ।
ਕੱਚੀ ਕੱਚੀ ਆ, ਦਿਨ ਲੈਂਦੀ ਆ, ਹਫਤਾ 10 ਦਿਨ ਬਾਈ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢੱਲਾਂ ਦੇਖੋ,
ਬਾਕੀ ਬਣੂ ਬਹੁਤ ਸੋਹਣੀ ਬਾਈ।
ਪਹਿਲੇ ਸੂਏ ਦਾ ਬਈ ਇਹਦਾ 17-18 ਕਿਲੋ ਦੁੱਧ ਦਿੱਤਾ ਮੈਂ, ਤੇ ਐਤਕੀ 20 ਪਲੱਸ ਆਰਾਮਦਾਰੀ ਨਾਲ ਹੀ ਕੱਢ ਦੂ ਡਾਕਟਰ ਸਾਹਿਬ।
ਢੱਲਾਂ ਬਹੁਤ ਪਈਆਂ। ਠੀਕ ਆ। ਥਣ ਪੂਰਾ ਵਿੱਥੀ ਤੇ ਆ ਨਾ।
ਹਾਂਜੀ ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਨਗੀਨਾ ਹੀ ਹੈ ਵੀ, ਤੇ ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ। ਕੱਦ ਵੱਡਾ, ਫੁੱਲ ਕੱਦ ਦੀ ਆ, ਫੇਸ ਬੜਾ ਚੰਗਾ, ਤੋਰਾ ਤਾਰਾ ਚੈੱਕ ਕਰਵਾਉਂਦੇ ਆਂਗੇ। ਕੀ ਰਿਕਾਰਡ ਦੱਸਿਆ ਦੁੱਧ ਦਾ?
17-18 ਕਿਲੋ ਦੁੱਧ ਦਾ ਬਈ ਪਹਿਲੇ ਸੂਏ ਦਾ।
ਠੀਕ ਆ ਬਾਈ।
ਮੈਂ ਤਾਂ 20 ਕਿਲੋ ਦੁੱਧ ਖੁੱਲਾ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਵੀਰੇ ਇਹਦਾ 75,000 ਰੁਪਇਆ, ਮਾਨ ਤਾਨ ਕਰ ਦਾਂਗੇ ਜੀ ਮੌਕੇ ਤੇ।
ਮਾਨਤਾਨ ਹੋ ਜੂਗਾ 75,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੜ, ਕੱਦ ਕਾਠ ਵਾਲੀ। ਅੱਗੇ ਵੀਰੇ 5 ਨੰਬਰ।
ਇਹ ਵੀ ਡਾਕਟਰ ਸਾਹਿਬ ਕੱਚੀ ਆ ਜੇ, ਹਫਤਾ 10 ਦਿਨਾਂ ਦੀ, ਤੇ ਦੂਜਾ ਸੂਆ ਹੀ ਇਹ ਸੂੰਦੀ ਆ।
ਠੀਕ ਆ, ਠੀਕ ਆ।
ਪਹਿਲਾਂ ਦਾ ਇਹਦਾ ਵੀ 18-19 ਕਿਲੋ ਦੁੱਧ ਦਾ ਰਿਕਾਰਡ ਹੈਗਾ।
ਢਿੱਲਾਂ ਦਿਖਾ ਦੇ। ਅੱਛਾ।
ਬਹੁਤ
ਥਣ ਬੜਾ ਚੰਗਾ ਲੱਗਿਆ ਹਨਾ। ਠੀਕ, ਤੋਰ ਦੇ ਬਾਈ ਮਾੜੀ।
ਥਣ ਕੱਲਾ ਕੱਲਾ ਪਿਆ ਬਈ, ਹਜੇ ਤਾਂ ਬਾਕੀ ਖਾ ਪੀ ਕੇ ਬੈਠਨੇ ਬਾਨਾ ਹੈਗਾ 10 ਦਿਨ।
ਪਲਾਈ ਪਲੂਈ ਬਹੁਤ ਪਈ ਆ, ਬਣੂਗੀ ਬਹੁਤ, ਕੱਚੀ ਕੱਚੀ ਆ, ਰੰਗ ਰੂਪ ਬਹੁਤ ਚੰਗਾ, ਫੇਸ ਬੜਾ ਪਿਆਰਾ ਬਾਈ, ਫਰੰਟ ਫਰੰਟ ਬੈਠਦਾ ਬਹੁਤ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਵੀ ਠੀਕ ਆ ਬਾਈ।
ਹਾਂਜੀ
ਤੇ
ਜੇ ਕੋਈ ਡਾਕਟਰ ਸਾਹਿਬ, ਜੇ ਕੋਈ ਵੇਚਣ ਵਾਲਾ ਭਰਾ ਵੀ ਸਾਡੇ ਤੋਂ ਲਿਜਾਣੀ ਚਾਹੁੰਦਾ, ਉਹਨੂੰ ਉਹੋ ਜੀ ਛੱਡ ਕੇ ਦੇ ਦਾਂਗੇ, ਆਪਾਂ ਨੂੰ ਇਹ ਨਹੀਂਗਾ।
ਠੀਕ ਆ ਬਾਈ।
ਠੀਕ ਆ, ਵੀ ਗਾਂਹ ਵਾਲੇ ਭਰਾ ਨੂੰ ਵੀ ਦੋ ਪੈਸੇ ਕਮਾਈ ਦੇ ਕੇ ਜਾਵੇ।
ਸਹੀ ਗੱਲ ਆ।
ਹਾਂਜੀ।
ਠੀਕ ਆ, ਜ਼ਰੂਰੀ ਆ ਬਾਈ।
ਬਸ ਸਾਂਭਣੀ ਹੀ ਪੈਣੀ ਹੈ ਜੀ, ਜਿਹੜੇ 10 ਦਿਨ ਸਾਂਭਣੀ ਹੈ।
ਹਾਂਜੀ, ਮੁੱਲ ਕੀ ਇਹਦਾ?
ਮੁੱਲ ਵੀਰੇ ਇਹਦਾ 65,000 ਰੁਪਏ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ ਜੀ ਮੌਕੇ ਤੇ।
ਠੀਕ ਆ। ਅੱਗੇ ਬਾਈ 6 ਨੰਬਰ, ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂ ਜੀ ਹਫਤਾ 10 ਦਿਨ ਹੀ ਇਹ ਲੈ ਜੂ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਦਾ ਵੀਰੇ ਇਹਦਾ ਵੀ 17-18 ਕਿਲੋ ਦਾ ਹੀ ਆ।
ਢਿੱਲਾਂ ਬਹੁਤ ਪਈਆਂ।
ਵੀਰੇ ਹਜੇ ਭਲਾ ਭਲਾ ਹੋਣੀ ਪਾਉਣ ਲੱਗੀ ਕੱਲ ਪਰਸੋਂ ਦੀ।
ਠੀਕ ਆ, ਤੋਰ ਦੇ ਬਾਈ ਮਾੜੀ।
ਹਾਂਜੀ।
ਪ੍ਰਿੰਟ ਪ੍ਰਿੰਟ ਚੰਗਾ, ਫੇਸ ਫੂਸ ਚੰਗਾ, ਚੰਗੀ ਆ ਬਾਈ।
ਬਾਕੀ ਮੂੰਹ।
ਠੀਕ ਆ।
ਚੌਗੀ ਹੋਈ ਆ ਵੱਛੀ ਬਾਈ ਹਜੇ।
ਚੌਗੀ ਹੋਈ ਆ। ਮੁੱਲ ਇਹਦਾ?
ਮੁੱਲ ਵੀਰੇ ਇਹਦਾ 75,000 ਰੁਪਏ ਕਰ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਾਂਗੇ। ਬਾਕੀ ਦੁਬਾਰੇ ਫੇਰ ਮੈਂ ਉਹੀ ਗੱਲ ਕਰਦਾ ਵੀ ਜੇ ਕੋਈ ਭਰਾ ਵੇਚਣ ਵਾਲਾ ਵੀ ਲਿਜਾਊਗਾ ਉਹਨੂੰ ਉਹ।
ਸਹੀ ਗੱਲ ਆ ਹਨਾ। ਬੱਚੀ ਵਾਕਈ ਚੰਗੀ ਆ, ਕੱਦ ਵਿੱਡ, ਰੰਗ ਰੂਪ ਤੇ ਥੋੜਾ ਥੋੜਾ ਕ੍ਰਾਸ ਅੰਗ ਆ।
ਹਾਂਜੀ ਹਾਂਜੀ, ਥੋੜਾ ਜਿਹਾ ਕ੍ਰਾਸ ਅੰਗ ਹੈਗਾ ਡਾਕਟਰ ਸਾਹਿਬ। ਰੰਗ ਰੁੰਗ ਬੜਾ ਪਿਆਰਾ ਬੱਚੀ ਦਾ ਹਜੇ।
ਫੈਂਡ ਫੂੰਡ ਫੁੱਲ।
ਬਾਲ ਬੋਲ ਬਹੁਤ ਪਏ ਆ ਬੱਚੀ ਨੇ, ਬਾਨਾ ਬਹੁਤ ਆ ਜੀ।
ਸਹੀ ਗੱਲ ਆ। ਤੇ ਅੱਗੇ ਬਾਈ 7 ਨੰਬਰ।
ਇਹ ਡਾਕਟਰ ਸਾਹਿਬ ਤੋਕੜ ਗੱਬਣ ਹੈ ਜੀ।
ਕਿਹੜਾ ਸੂਆ ਸੂਈ ਵੀ ਆ?
ਇਹ ਸੂਆ ਦੂਜਾ ਸੂਈ ਹੈ ਜੀ, ਤੀਜੇ ਵਾਸਤੇ ਗੱਬਣ ਹੈ ਜੀ।
ਕਿੰਨੇ ਟਾਈਮ ਦੀ ਆ?
ਇਹ 5 ਮਹੀਨਿਆਂ ਦੀ ਗੱਬਣ ਹੈ ਜੀ।
ਚੈੱਕ
ਤੇ ਹੁਣ ਹਾਂਜੀ ਹਾਂਜੀ, ਚੈੱਕ ਆਪਣੀ ਕਰਾਈ ਵੀ, ਅਗਲਾ ਕਰਾ ਕੇ ਲਿਜਾਵੇ।
ਠੀਕ ਆ, ਦੁੱਧ ਕਿੰਨਾ ਬਾਈ ਹੁਣ?
ਦੁੱਧ ਹੁਣ ਇਹਦੇ ਥੱਲੇ 8 ਕਿਲੋ ਦੇ ਵਿੱਚ ਹੋਊਗਾ ਜੀ, 7 ਤੇ 8 ਦੇ ਵਿੱਚ।
ਠੀਕ ਆ, ਨੈਟ ਹੈਗਾ ਨਾ?
ਹਾਂਜੀ ਹਾਂਜੀ, ਭਲਾ ਦੋ ਡੰਗ ਚੋਲੋ, ਭਲਾ ਚਾਰ ਡੰਗ ਚੋਲੋ
ਜੀ। ਬਾਈ ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਚਵਾ ਕੇ ਦਵਾਂਗੇ ਜੀ, ਦੋ ਡੰਗ, ਚਾਰ ਡੰਗ।
ਰਾਜੀ ਆ, ਕੱਦ ਵਿੱਡ ਚੰਗਾ, ਚੰਗੀ ਆ ਬਰੀਡ ਬਾਈ। ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਡਾਕਟਰ ਕੁਛ ਮਰਜ਼ੀ ਕਰੀ ਜਾਈਏ, 42,000 ਰੁਪਏ ਦੀ ਵਹਿੜ ਦੇ ਦਾਂਗੇ।
ਠੀਕ ਆ, 42,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਜ਼ਰੂਰ ਹੋ ਜੇ। ਤੋਕੜ ਗੱਬਣ, ਚੈੱਕ ਪਾਸ, ਆਪਦੀ ਤਸੱਲੀ ਚਾਹੇ ਬਾਈ ਜ਼ਰੂਰ ਕਰਵਾ ਲਓ। ਫੇਸ ਫੂਸ ਬਹੁਤ ਚੰਗਾ ਵਹਿੜ ਦਾ। ਤੇ ਨਗ ਸੀਗੇ ਭਰਾ ਕੋਲੇ ਸੱਤ, ਸੱਤੀ ਦਿਖਾਤੇ, ਸੱਤੀ ਚੰਗੇ ਆ ਬਈ, ਜਰਸੀ ਵੀ ਟੌਪ ਆ। ਤੇ ਆਹ ਵੀ ਜਰਸੀ ਚੰਗੀ ਆ ਵਹਿੜ, ਤੇ ਆਹ ਵਹਿੜ ਵੀ ਚੰਗੀ ਆ, ਆਹ ਵਹਿੜ ਬਹੁਤ ਚੰਗੀ ਆ ਬਈ, ਹੈਨਾ?
ਹਾਂਜੀ ਹਾਂਜੀ ਬਈ, ਇਹ ਹਜੇ ਤਾਂ ਬਾਨਾ ਵਹਿੜ ਨੇ ਬਾਈ।
ਫੁੰਡ ਫੁੱਲ ਆਉਣੀ ਆ ਇਹਦੀ।
ਬਲ ਬੁਲ ਬਥੇਰੇ ਪਏ ਆ ਵਹਿੜ ਦੇ ਹਜੇ। ਬਾਕੀ ਮੈਂ ਪਹਿਲਾਂ ਵੀ ਕਹਿ ਹਟਿਆ ਵੀ ਜਿਹੜਾ ਬੰਦਾ ਲੈ ਗਿਆ ਘਰੋਂ ਨਹੀਂ ਕੱਢਦਾ ਬਈ ਪੰਜ ਸੱਤ ਸੂਏ ਨੂੰ।
ਠੀਕ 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 ਠੀਕ।
ਬਲ ਬੁਲ ਬਥੇਰੇ ਪਏ ਆ ਬਈ।
ਸਹੀ ਗੱਲ ਆ ਬਾਈ, ਧੰਨਵਾਦ।
ਥੋੜਾ ਜਿਹਾ ਨਾ ਉਹ ਕਰਦੀ ਹੈਗੀ।